ਹਾਂਜੀ, ਸਤਿ ਸ੍ਰੀ ਅਕਾਲ ਜੀ ਸਰੋਤਿਓ ਸਾਰਿਆਂ ਨੂੰ ਜੀ। ਮੇਰਾ ਨਾਮ ਬਲਵੀਰ ਸਿੰਘ ਖੋਖਰ, ਪਿੰਡ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਤੁਸੀਂ ਸਾਰੇ ਜਾਣਦੇ ਹੋ ਮੈਨੂੰ ਤੇ ਸਾਡਾ ਚੈਨਲ ਹੈ ਸਿੰਪਲ ਲਾਈਫ ਪੰਜ ਪੰਜ ਸੱਤ ਤੇ ਦੂਸਰਾ ਚੈਨਲ ਹੈ ਰੂਪ ਐਂਡ ਜੋਤ ਪੰਜ ਪੰਜ ਸੱਤ। ਅੱਜ ਮੈਂ ਰਿਸ਼ਤੇਦਾਰੀ ਦੇ ਵਿੱਚ ਆਇਆ, ਆਪਦੀ ਭਤੀਜੀ ਦੇ ਮੰਨ ਲਓ ਸਹੁਰਿਆਂ ਦੇ ਘਰੇ ਆਇਆਗਾ। ਪਰਿਵਾਰ ਹੀ ਹੈ ਮੇਰਾ, ਮੇਰਾ ਭਤੀਜ ਜਵਾਈ ਹੈ, ਤਿੰਨ ਭਰਾ ਨੇ। ਆ ਖੜਿਆ ਜੀ ਜੌਂਡੀਅਰ ਦਾ ਛੇ ਇਕਾਹਠ ਵੀਹ, ਇਕਾਹਠ ਵੀਹ ਬੀ, ਇੱਕ ਸੌ ਵੀਹ ਹਾਰਸ ਪਾਵਰ, ਜੋ ਕਿ ਐਚ ਪੀ ਹੈ ਜੀ, ਇੱਕ ਸੌ ਵੀਹ ਹਾਰਸ ਪਾਵਰ ਹੈ, ਜੋ ਕਿ ਅਮਰੀਕਾ ਦੇ ਬਣੇ ਹੋਏ
ਪਹਿਲਾਂ
ਅੱਛਾ।
ਟਰੈਕਟਰ ਨੇ।
ਕਹਿੰਦਾ ਜੇ ਬੁੜੀ ਦਾ ਅੱਗੇ ਲੱਗ ਬੁੜੀ ਨੇ ਸੌ ਕਿੱਲਾ ਬਣਾਤਾ, ਕਰਮਾਂ ਵਾਲੀ
ਤੇ ਆ ਇੱਧਰ ਖੜਿਆ,
ਹਾਂਜੀ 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 ਹਾਂਜੀ।
ਬੁੜੀ ਹੈ।
ਆ ਇੱਧਰ ਖੜਿਆ ਜੀ ਇਕਾਹਠ ਦਸ ਬੀ, ਜੋ ਕਿ ਇੱਕ ਸੌ ਦਸ ਹਾਰਸ ਪਾਵਰ ਹੈ। ਇੱਕ ਪਰਲੀ ਸਾਈਡ ਤੇ ਖੜਿਆ ਹੈ ਇੱਧਰ, ਉਹ ਵੀ ਸ਼ੌਂਕ ਵੀ ਰੱਖੇ ਨੇ ਮੇਰੇ ਦੋਤੇ ਨੇ।
ਮੋਰ।
ਤੁਸੀਂ ਕਈ ਵਾਰੀ, ਹਾਂ ਮੋਰ ਹੈ ਇੱਥੇ, ਮੋਰ ਦਿਖਾ ਦੇ ਵੀ, ਇੱਥੇ ਮੋਰ ਹੈ ਜੀ ਵਿੱਚੇ ਦੇ, ਇੱਧਰ ਹੋਊਗਾ ਸ਼ਾਇਦ।
ਮੋਰਾਂ ਦੇ ਬੱਚੇ, ਮੋਰਾਂ ਦੇ।
ਹਾਂ, ਮੋਰਾਂ ਬੱਚੇ ਆ ਰਹੇ, ਆ ਰਹੇ, ਆ ਰਹੇ। ਆ ਬੱਚੇ ਨੇ ਜੀ ਮੋਰਾਂ ਦੇ, ਅਹ ਮਿਊਰ, ਮਿਊਰ ਦੇ ਬੱਚੇ ਨੇ ਜੀ ਇਹ।
ਪੀਕੋਕ।
ਇੱਕ ਉਹ ਜੀ ਐਡਾ ਐਡਾ ਆ ਰਿਹਾ ਹੈ,
ਪੀਕੋ ਆ,
ਅੱਛਾ, ਉਹ ਚ ਹੈਗਾ।
ਉਹ ਜੋ ਬੱਚਾ ਬੰਬੋ ਇੱਕ ਮਰ ਗਿਆ।
ਹਾਂ ਉਹ ਟੈਂਕੀ ਹੈ ਜੀ, ਜੋ ਕਿ ਤੇਲ ਆਂਦਾ ਹੈਗਾ ਸ਼ਹਿਰ ਦੇ ਵਿੱਚੋਂ, ਕਿਉਂ ਪਿੰਡ ਹੈ ਨਾ, ਪਿੰਡ ਦੇ ਵਿੱਚ ਪੈਟਰੋਲ ਪੰਪ ਨਹੀਂ ਹੈਗਾ। ਆਹ ਟੈਂਕੀ ਹੈ ਜੀ, ਇਹਦੇ ਨਾਲ ਪਾਣੀ ਆਂਦਾ, ਕਈ ਵਾਰੀ ਸ਼ਾਰਟੇਜ ਆ ਜਾਂਦੀ ਹੈ ਗਰਮੀਆਂ ਦੇ ਮਹੀਨੇ। ਆਓ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਆਹ ਪਏ ਨੇ ਜੀ ਬੇਟ ਪਏ ਨੇਗੇ ਬਹੁਤ ਵੱਡੇ, ਟਰੈਕਟਰ ਖੋਜੇ ਕੱਢਣੇ ਪੈਂਦੇ ਨੇ। ਆਹ ਆ ਗਿਆ ਜੀ ਸਤਵੰਜਾ ਪੱਚੀ, ਸਤਵੰਜਾ ਪੱਚੀ, ਇਹ ਫੋਰ ਬਾਈ ਫੋਰ ਹੈ ਜੀ। ਇਹ ਨੱਬੇ ਹਾਰਸ ਪਾਵਰ ਟਰੈਕਟਰ ਹੈ ਜੀ, ਜੋ ਕਿ ਏਅਰ ਕੰਡੀਸ਼ਨ ਨੇ ਸਾਰੇ ਹੀ। ਇਹ ਟਰੈਕਟਰਾਂ ਨੂੰ ਜੀ ਬੜੇ ਸ਼ੌਂਕ ਨਾਲ ਸਾਡਾ ਭਤੀਜ ਜਮਾਈ ਰੱਖਦਾ ਜੀ। ਦੇਖੋ ਇਹਦਾ ਘਰ ਦੇਖੋ, ਆਹ ਮਾਲ ਪਸ਼ੂ ਖੜਿਆ, ਸਾਰੇ ਪਾਸੇ ਰੰਗ ਹੀ ਲੱਗੇ ਨੇ ਜੀ। ਹੁਣ ਖੇਤ ਅਸੀਂ ਗੇੜਾ ਮਾਰ ਕੇ ਆਏ, ਉੱਥੇ ਕੰਪੈਨ ਚੱਲੀ ਜਾਂਦੀ ਸੀ ਤੇ ਤਾਂ ਕਰਕੇ ਅਸੀਂ ਫਿਰ ਜਲਦੀ ਆ ਗਏ ਜੀ ਉਧਰੋਂ। ਤੇ ਇੱਧਰ ਮਕਾਨ ਇੱਧਰ ਰਹਿ ਗਿਆ ਜੀ, ਇੱਕ ਪਰਾਂ ਬਗਰ ਰਹਿ ਗਿਆ ਜੀ, ਕਾਫੀ ਕੁਛ ਹੈ। ਉਹ ਬਜ਼ੁਰਗ ਬੈਠੇ ਨੇਗੇ, ਮਾਤਾ ਜੀ, ਜਿਨ੍ਹਾਂ ਦਾ ਭਾਗ ਹੈ ਇਸ ਘਰ ਦੇ ਉੱਤੇ। ਘਰੇ ਹੀ ਆਪਦੇ ਧੋਣ ਵਾਲਾ ਰੱਖਿਆ ਹੋਇਆ ਇੰਜਣ ਵਗੈਰਾ। ਤੇ ਇੱਧਰ ਪਸ਼ੂ ਆ ਗਏ ਜੀ, ਅਲਵੇਰੀਆਂ ਨੇ, ਸਾਰਾ ਮਾਲ ਆ ਗਿਆ ਜੀ। ਦੇਖੋ ਕਿੰਨਾ ਵਧੀਆ ਆ ਆਇਸ਼ਰ ਹੈ ਜੀ, ਆਹ ਸਭ ਦਾ ਸਾਂਝਾ ਹੈ। ਇਹਦੇ ਮਗਰ ਕੁਛ ਪਾ ਦਿੰਦੇ ਨੇਗੇ, ਟਰਾਲੀ ਕੀ ਛੋਟੇ ਮੋਟੇ ਕੰਮਾਂ ਨੂੰ, ਖੇਤ ਕੱਲੇ ਨੂੰ ਜਾਣ ਨੂੰ ਬਹੁਤ ਵਧੀਆ, ਖਰਚਾ ਘੱਟ ਪੈਂਦਾ ਹੈ। ਆ ਗਈ ਜੀ ਉਹ ਕਿਹੜੀ ਨਸਲ ਹੈ?
ਪਮਰੇਨੀਅਨ। ਪਮਰੇਨੀਅਨ।
ਪੰਪਰੇਨੀਅਮ ਕੀ ਆਹ ਇਹ ਵਿਦੇਸ਼ੀ ਕੰਪਨੀ ਹੈ ਜੀ ਕੋਈ।
ਪਮਰੇਨੀਅਨ।
ਉਹ ਦੇਖੋ, ਉਹ ਬੈਠਿਆ ਜਾਨਵਰ ਡੋਗੀ, ਉਹ ਦੇਖੋ। ਤੇ ਇੱਧਰ ਆ ਗਿਆ ਜੀ ਸਾਰਾ ਮਾਲ ਪਸ਼ੂ ਦਾ ਜੋ ਸਾਡਾ। ਹਾਂ, ਆ ਗਿਆ ਜੀ, ਆ ਗਿਆ।
ਅੱਛਾ ਅੱਛਾ, ਇਹ ਦੇਖੋ ਜੀ, ਸਾਰਾ ਮਾਲ ਆ ਗਿਆ, ਪਸ਼ੂ ਆ ਗਏ ਜੀ, ਜੋ ਕਿ ਘਰ ਵਾਸਤੇ, ਕਿਉਂ ਇੰਨੇ ਬੰਦਿਆਂ ਨੂੰ ਘੱਟ ਤੋਂ ਘੱਟ ਦਸ ਪੰਦਰਾਂ ਬੰਦੇ ਤਾਂ ਇੱਥੇ ਕੰਮ ਵਾਲੇ ਹਰ ਟਾਈਮ ਲੱਗੇ ਰਹਿੰਦੇ ਨੇ।
ਇੱਧਰ ਵੀ ਨੇ।
ਬਾਕੀ ਡੋਗੀ ਹੋਣੇ ਸੱਤ ਮਿੰਟ ਦੀ।
ਅੱਛਾ, ਉਹ ਰੋਕੀ ਹੋਰੀ
ਹਾਂ, ਆ ਗਏ ਜੀ ਅਹ, ਰੋਕੀ।
ਇਹ ਮੈਂ ਠੀਕ ਕਰਾਏ ਨੇਗੇ ਉਦੋਂ ਪੁਰਾਣੀ।
ਹਾਂ ਹਾਂ, ਇਹ ਜਰਮਨ ਸ਼ੈਫਰਡ ਨਸਲ ਆ ਗਈ, ਜੋ ਆਪਣੇ ਘਰੇ ਹੈ ਉਹਦੇ ਨਾਲ ਦੀ ਨਸਲ ਹੈ ਇਹ। ਕਿ ਕਿੰਨੇ ਸੋਹਣੇ ਰੱਖੇ ਹੋਏ ਨੇ ਦੇਖੋ। ਇੱਕ ਟਰੈਕਟਰ ਇੱਧਰ ਖੜਿਆ ਜੀ, ਇਹ ਫੋਰਡ ਹੈ, ਘਰ ਦਾ ਪੁਰਾਣਾ ਫੋਰਡ ਕੰਪਨੀ ਦਾ, ਬਹੁਤ ਵਧੀਆ ਜੀ। ਇਹ ਇੱਧਰ ਰਸਤਾ ਆ ਗਿਆ ਜੀ, ਇੱਧਰ ਆ।
ਆਏ
ਇਹ ਇਹ ਮਾਲੀ ਹੈ ਜੀ, ਬਹੁਤ ਵਧੀਆ ਨਸਲ ਦਾ। ਇਹਦਾ ਹੁਣ ਕਾਫੀ ਪੈਸਾ ਮਿਲਦਾ ਸੀ, ਪਰ ਵੇਚਿਆ ਨਹੀਂ, ਵੀ ਅਸੀਂ ਕੀ ਕਰਾਂਗੇ ਫਿਰ। ਆ ਗਿਆ ਜੀ ਸਾਰੀਆਂ ਹੁਣ ਗਾਈਆਂ, ਮੱਝਾਂ ਹਰ ਨਸਲ ਦੀਆਂ। ਤੇ ਅਮ, ਜਰਸੀ ਆ ਗਈ ਜੀ, ਉਹ ਰਾਜਸਥਾਨੀ ਬਰੀਡ ਆ ਗਈ, ਆ ਮੋਰਲਾ ਨਸਲ ਆ ਗਈ ਜੀ ਸਾਰੀ, ਜੋ ਕਿ ਆ ਗੱਦਿਆਂ ਦੇ ਉੱਤੇ ਇਹਨਾਂ ਨੂੰ ਵਿਸ਼ਰਾਮ ਕਰਾਇਆ ਜਾਂਦਾ, ਬੜਾ ਆਰਾਮਦਾਇਕ। ਅੱਛਾ ਜੀ, ਸਤਿ ਸ੍ਰੀ ਅਕਾਲ ਜੀ। ਅਮ ਸਾਡਾ ਚੈਨਲ ਸਿੰਪਲ ਲਾਈਫ ਪੰਜ ਪੰਜ ਸੱਤ ਜੋ ਕਿ ਚੰਡੀਗੜ੍ਹ ਤੋਂ ਚੱਲਦਾ ਹੈ, ਭੈਣ ਰਜਿੰਦਰ ਕੌਰ ਜੀ ਵੈਦਵਾਨ ਵਕੀਲ ਸਾਹਿਬ ਜੀ ਚਲਾਉਂਦੇ ਨੇ। ਤੇ ਅਮ, ਹੁਣ ਮੈਂ ਤੁਹਾਨੂੰ ਇੱਥੇ ਹੀ ਵੀਡੀਓ ਖਤਮ ਕਰਦਾ। ਸਾਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅੱਜ ਅਸੀਂ ਇੱਥੇ ਕੋਈ ਵਧਾਈ ਲੈ ਕੇ ਆਏ ਸੀ ਖੁਸ਼ੀ ਦੀ, ਤੇ ਉਹਦੇ ਕਾਰਨ ਜੀ ਗੇੜਾ ਮਾਰਨ ਆਏ ਸੀ ਬੱਚਿਆਂ ਕੋਲੇ ਮਿਲਣ। ਸਤਿ ਸ਼੍ਰੀ ਅਕਾਲ ਜੀ।
ਮੈਨੂੰ ਇਹ ਲੜਾਈ ਜੈਬ ਦਾ ਪਿਓ ਕਹਿੰਦਾ ਲੈ, ਲੱਖ ਦੀ ਸਾਈ ਕਰਾਈ, ਲੱਖ ਰੋੜਾ ਆਈ ਜ਼ਮੀਨ ਹੈ ਆ ਢਾਣੀ ਵਾਲੀ, ਇਸ ਪੱਚੀ ਕਿੱਲੇ।
ਹਾਂ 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 ਹਾਂ
ਮੈਂ ਤਾਂ ਮੈਂ ਕਿਹਾ ਪਰ ਭਾਈ ਮੈਂ ਫਿਰ ਕਹਿੰਦਾ ਰੋੜਾ ਵਾਲੀ ਹੈ, ਕਹੀ ਜੀ ਮੈਂ ਅਸੀਂ ਤਾਂ ਲਵਾਂਗੇ।
ਹਾਂ, ਰੋਡ ਰੂਡ ਆਪੇ ਖਤਮ ਹੋ ਗਏ।
ਫੇਰ ਫੇਰ ਉਹ ਪਰਾਂ ਚੜ ਕੋਠੀ ਤੋਂ ਬੋਰ ਤੋਂ ਗਾਂ ਸੋਲਾਂ ਕਿੱਲੇ ਇੱਥੋਂ ਦੇ ਨਾ ਹਰ ਸੀਗੇ ਦੇ ਨੇ ਉਹ ਗੋਦੂ ਕੇ ਮੈਂ ਦੇਣਾ ਸਰਪੰਚ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
ਉਹ ਸਰ- ਸਰਪੰਚ ਨੇ ਕੀ ਕਰਿਆ, ਕਹਿੰਦਾ ਕਿ ਲੈ ਤੁਸੀਂ ਲੈ ਜਾਓ, ਅਸੀਂ ਇੱਧਰ ਲੈ ਲਾਂਗੇ, ਇੱਧਰ ਡੱਗੀ ਕੋਲੇ।
ਹਮ।
ਤੇ ਮੈਂ ਕਹਿੰਦਾ ਮੈਂ ਤਾਂ ਜ਼ਮੀਨ ਦੇ ਆਇਆ ਕਿ ਮੈਂ ਉਹਨਾਂ ਨੂੰ।
<laughs>
ਮੈਂ ਕਿਹਾ ਕਿਉਂ? ਕਹਿੰਦਾ ਆਪਾਂ ਉਰਾਂ ਲੈ ਲਾਂਗੇ ਡੱਗੀ ਕੋਲੇ।
ਹਮ।
ਮੈਂ ਆਖਿਆ ਜੇ ਡੱਗੀ ਕੋਲੇ ਦੇਊ ਲੈ ਕੇ ਫੇਰ ਲਵਾਂਗੇ, ਆਪਾਂ ਐਵੇਂ ਨਹੀਂ ਦਿੰਦੇ। ਉਹ ਰੁੱਤੀਏ ਦਾ ਸੀ ਮੁਖਤਿਆਰ ਮੁਖਤਿਆਰ
ਇਹ ਗੱਲ ਹੈ ਜੀ।
ਆ ਗਏ ਸੀ
ਪਰੇ ਜੇ ਪਿੱਪਲ ਕਨੀ ਕਰਦੇ ਉਹਨਾਂ ਦਾ।
ਪਿੱਪਲ ਕੇ ਨਹੀਂ।
ਭਾਈ ਮੈਂ ਤਾਂ ਗੋਰੀ ਨੂੰ ਮਨ- ਮਨੀ ਨੂੰ ਲੈ- ਨਾਲ ਲੈ ਗਈ ਭੋਲੇ ਨੂੰ।
ਹਮ।
ਮੈਂ ਚਾਲੀ ਹਜ਼ਾਰ ਫੜਾ ਦਿੱਤੀ ਸਾਈ ਦਾ, ਮੈਂ ਦੂਣ ਕਰੀ ਤੀ। ਮੈਂ ਆਖਿਆ ਲੈ ਚਾਲੀ ਲੈ ਲਿਆ, ਲੈ ਭਾਈ ਚਾਲੀ ਹਜ਼ਾਰ ਤੁਹਾਡਾ, ਅਸੀਂ ਜੇ ਜ਼ਮੀਨ ਲੈ ਕੇ ਦੇ ਦਿਓ ਸਾਨੂੰ ਇੱਧਰ ਨਾਲ ਲੱਗਦੀ ਤਾਂ ਮੈਂ ਕਿਹਾ ਲੈ ਲਓ, ਉਹਨਾਂ ਚਿਰ ਅਸੀਂ ਨਹੀਂ ਲੈਂਦੇ, ਪੈਸੇ ਤਾਂ ਖੁਰ ਜਾਣਗੇ ਸਾਨੂੰ ਨਾ ਬਣੀ।
ਹਾਂ,
ਹੈ। ਫੇਰ ਕਿੰਨਾ ਚਿਰ ਸਾਡੇ ਨਾਲ ਰੁੱਸੇ ਰਹੇ ਹੋ।
ਇਹ ਹੈ ਸੰਗਤ ਜੀ, ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ,
ਇਹ ਸਾਡੇ ਮੰਨ ਲੈ ਮੇਰਾ ਭਤੀਜ ਜਵਾਈ ਹੈ, ਜੋ ਉਹਨਾਂ ਦੇ ਦਾਦੀ ਜੀ ਨੇ, ਇਹ ਪਿੰਡ ਦੇ ਸਰਪੰਚ ਨੇਗੇ ਜੀ, ਬਹੁਤ ਪੁਰਾਣੇ ਸਮਾਗ ਗੋਤ ਹੈ ਜੀ।
ਹੋਰ ਹੋਰ
ਪਿੱਛੋਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦੇ ਨਾਲ ਹੀ ਪਿੰਡ ਹੈਗਾ ਜੀ ਸਿੰਘੋ, ਉੱਥੋਂ ਆ ਕੇ ਇੱਥੇ ਪੁਰਾਣੇ ਵਸੇ ਹੋਏ ਨੇਗੇ।
ਹਾਂ ਹਾਂ ਹਾਂ
ਤੇ ਇਹਨਾਂ ਨੇ ਆਹ ਰੰਗ ਭਾਗ ਲਾਏ ਹੋਏ ਨੇ, ਤੁਹਾਡਾ ਕੈਮਰਾ ਘੁਮਾ ਦੇ।
ਕੱਲ ਬਾਹਰ ਆਸੇ ਇੱਥੇ ਬੈਠੇ ਰਹੇ।
ਇਹਨਾਂ ਨੇ ਹੀ ਇਹ ਰੰਗ ਭਾਗ ਲਾਏ ਨੇ। ਇਹ ਮਾਤਾ ਜੀ ਦਾ ਹੀ ਭਾਗ ਹੈ ਜੀ ਇਸ ਘਰ ਦੇ ਵਿੱਚ ਬਹੁਤ ਵੱਡਾ।
ਕਹਿੰਦਾ ਕਿ ਚਾਰ ਘਰਾਂ ਚੋਂ ਆਏ ਦੇ।
ਗੱਲਾਂ ਸੁਣੋ ਮਾਤਾ ਜੀ ਦੀਆਂ।
ਹਾਂ,
ਹਾਂ ਮਾਤਾ।
ਕਹਿੰਦਾ ਚਾਰ ਘਰਾਂ ਚੋਂ ਆਏ, ਦੱਸੋ ਕਿਸੇ ਨੇ ਬਣਾਈ ਹੈ ਜ਼ਮੀਨ?
ਹਾਂ,
ਕਰਮ ਵਾਲੀ ਹੈ ਮੇਰੀ ਮਾਮੀ ਵਿਕਰ ਗਲ ਗਲ ਘੋਟ ਘੋਟ ਜੱਫੀ ਪਾ ਲਈ।
ਅੱਛਾ, ਬਾਈ ਬਿੱਕਰ ਸਿੰਘ ਕੋਠੀ ਵਾਲਾ।
ਕਹਿੰਦਾ ਇਹ ਕਰਮ ਕਾਈ ਵੱਡੇ ਭਾਗਾਂ ਵਾਲੀ ਹੈ, ਪੋਤੇ ਪੜੋਤੇ ਸਾਰਾ ਪਰਿਵਾਰ ਹੈ।
ਹਾਂ, ਬਹੁਤ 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 ਰੰਗ ਲੱਗੇ ਨੇ ਤਾਂ ਨਾ ਮਹਾਰਾਜ, ਭਗਤੀ ਹੈ ਕੋਈ ਕਰਮਾਂ ਚ।
ਦੱਸੋ ਮਾ ਮਹਾਰਾਜ ਹੈ ਭਾਈ ਸੱਚੇ ਪਾਤਸ਼ਾਹ। ਹਾਂ ਬਸ,
ਇਹ ਭਗਤੀ ਸਾਧ ਬਣੇ ਨਾ ਪਹਿਲਾਂ, ਜਿਹੜਾ ਮੰਨ ਲਓ ਵੀ ਤੁਸੀਂ ਮੰਨ ਲਓ ਕੰਮ ਕਰਿਆ, ਉਹ ਸਾਧ ਬਣਾ ਹੀ ਹੁੰਦਾ ਹੈ।
ਹਾਂ,
ਉਹ ਕੰਮ ਅੱਜ ਮਾਤਾ ਫਲ ਦੇ ਰਹੇਗਾ।
ਸਵਾ ਸਵਾ ਮਣ ਨਰਮਾ ਚੁਗਦੀ ਮੈਂ, ਨਾ ਘਰੋਂ ਚਾਰ ਚਾਰ ਮੈਸਾਂ ਦੀ ਧਾਰ ਕੱਢ ਕੇ ਜਾਂਦੀ, ਆ ਕੇ ਫੇਰ ਕੱਢਦੀ।
ਹਾਂ, ਬਹੁਤ ਸਾਰਾ ਹੀ ਕੰਮ ਕਰਕੇ। ਹਾਂ,
ਆ ਹੁਣ ਚਾਰ ਦੋ ਗਾਈਆਂ ਲਵੇਰੀਆਂ, ਤਿੰਨ ਮੈਸਾਂ, ਤਿੰਨੋਂ ਅਗਲੇ ਮਹੀਨੇ ਚ ਸੂਣ ਵਾਲੀਆਂ ਨਾ।
ਹੂੰ ਹੂੰ ਹੁਣ ਮੈਂ ਦੇਖ ਕੇ ਆਇਆ ਕੰਬਾਈਨ ਚੱਲੀ ਜਾਂਦੀ ਸੀ, ਅੱਸੀ ਮਣ ਕਿੱਲੇ ਦਾ ਝਾੜ ਪੈਣ ਲੱਗ ਰਿਹਾ, ਤੇ ਉਹ ਪੰਦਰਾਂ ਸੌ ਨੂੰ ਹੈ, ਚੰਗਾ ਰੇਟ ਹੈ ਉਹਦਾ, ਵਧੀਆ ਤੇ ਵਧੀਆ ਦੇ ਕੇ ਡੱਗੀ ਦੇਖ ਕੇ ਆਇਆ ਜਿਹੜੀ ਦੋ ਕਿੱਲਿਆਂ 'ਚ ਬਣਾਈ ਹੈ ਉਹ ਨਹਿਰ ਵਾਲੇ ਖੇਤ
ਹਾਂ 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 ਹਾਂ। ਹੋਰ ਹੁਣ ਅੱਗੇ ਇੱਥੇ ਪੱਟਣੀ ਦੇਖ ਕੇ ਗਏ ਨਾ ਕਿ ਪਰਸੋਂ ਚੌਥੇ।
ਆ, ਚੌਰਲੇ ਖੇਤ ਆ ਇੱਥੇ ਸਿਵਿਆਂ ਕੋਲੇ।
ਆਹੋ ਆਹੋ, ਢਾਣੀ ਚ ਪੱਟਣੀ ਆ।
ਅੱਛਾ ਅੱਛਾ ਅੱਛਾ, ਕਿੰਨੀ ਬਣ ਗਈ?
ਉਹ ਆਏ ਇੱਥੇ ਦੇਖਣ ਵਾਲੇ ਆਦੇ ਵੀ ਆਹ ਵੱਢ ਲਈਏ ਝੋਨਾ ਫੇਰ ਲੱਗਾਂਗੇ।
ਤਿੰਨ ਤਿੰਨ ਮਿੰਟ। ਹਾਂ ਹਾਂ। ਤੇ ਇਹ ਬੇਬੇ ਬਾਈ ਆਪਣਾ ਗੁਰਦਾਸ ਸਿੰਘ ਭੋਲਾ ਕੁੜਮ ਸਾਡਾ, ਇਹ ਛੋਟਾ ਹੈ ਸਾਰਾ ਭੈਣ ਹੋਰਾਂ ਤੋਂ ਛੋਟਾ ਹੈਗਾ।
ਦੇ ਆਏ ਭਾਈ ਰੱਬ ਦੀ ਪਰਮਾਤਮਾ ਦੀ। ਹਾਂ, ਸੱਤ ਸਾਲ ਦੀ ਹੋ ਗਈ ਸੀ ਰਾਜ ਜਿਹੜੀ ਕਰਨੌਲੀ ਵਿਆਹੀ ਹੈ।
ਅੱਛਾ ਅੱਛਾ,
ਪਹਿਲਾਂ ਵੱਡੀ ਸੀ ਜਿਹੜੀ ਇੱਥੇ ਰਾਪੁੱਟਣੀ ਹੈ, ਫੇਰ ਸੱਤ ਸਾਲ ਤੋਂ ਦੋਈਆਂ ਦੂਜੀਆਂ ਲੱਗੀਆਂ, ਫਿਰ ਇਹ ਬਹੁਤ ਹੋਇਆ,
ਹਾਂ, ਅੱਛਾ, ਛੋਟਾ ਹੈ ਸਾਰਿਆਂ ਤੋਂ।
ਇਹ ਛੋਟਾ ਹੈ।
ਹਾਂ,
ਫਿਰ ਦੋ ਗੁੱਡੀਆਂ ਸੀਗੀਆਂ, ਫਿਰ ਇੱਕ ਮੁੰਡਾ ਸੀ।
ਠੀਕ ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਹਾਂ
ਅੱਜ ਥੋੜਾ ਜਿਹਾ ਪਰਿਵਾਰ ਕੰਮ ਤੇ ਗਿਆ ਹੋਇਆ, ਕੁਛ ਰਿਸ਼ਤੇਦਾਰੀਆਂ 'ਚ ਗਿਆ ਹੋਇਆ, ਅਸੀਂ ਤਾਂ ਵੈਸੇ ਆ ਗਏ ਤੇ ਤਾਂ ਕਰਕੇ, ਨਹੀਂ ਤੇ ਇੱਥੇ ਸਾਰਿਆਂ ਨੂੰ ਬਿਠਾ ਕੇ ਵੀਡੀਓ ਇੱਕ ਦਿਨ ਫੇਰ ਬਣਾ ਦਾਂਗੇ।
ਹਾਂ, ਆ ਗਿਆ ਭੋਲਾ ਤਾਂ। ਮੈਂ ਤਾਂ ਆਹ ਉੱਥੇ ਮੈਂ ਤਾਂ ਉੱਥੇ ਗਈ ਤੇ ਇੱਥੇ ਕੋਈ ਵੀਰਾ ਬੱਦੀ ਮਰ ਗਿਆ ਸੀ।
ਚਾਹ ਪਾਣੀ ਨਹਾਉਣ ਨੂੰ ਲੱਗ ਰਹੇ ਹੋਣੇ ਆਪਣੇ। ਅੱਛਾ। ਹਾਂ, ਮਰਗ ਹੋ ਗਈ।
ਇੱਕ ਸਾਡੇ ਪਿਛਲੇ ਪਿੰਡ ਨਾਲ ਚਾਚੇ ਦਾ ਪੋਤਾ ਸੀ, ਉਹ ਪਤਾ ਨਹੀਂ ਕੀ ਕਰਦਾ ਸੀ, ਸੱਪ ਲੜ ਕੇ ਮਰ ਗਿਆ, ਖੇਤ ਪਿਆ।
ਸਿੰਘੋ ਸਿੰਘੋ ਕੀ ਪਤਾ ਲੱਗਦਾ ਜੀ ਅੱਜ ਕੱਲ, ਪਤਾ ਹੈ ਖਾਣੇ ਦਾਣੇ ਇਹੋ ਜਿਹੇ ਹੋ ਗਏ, ਜਾਨਵਰ ਹੈ ਬਹੁਤ ਜ਼ਿਆਦਾ ਆ ਰਿਹਾ ਹੈਗਾ, ਬਾਰਿਸ਼ਾਂ ਹੋ ਗਈਆਂ।
ਹਾਂ, ਮੈਂ ਤਾਂ ਭਾਈ ਵਾਧੂ ਕੰਮ ਕਰਿਆ, ਵਾਧੂ ਕਰਿਆ।
ਹੂੰ ਹੂੰ।
ਤਾਂ ਜਿਹੜਾ ਵਿਕ ਵਿਕ
ਤੇ ਮਾਤਾ, ਰੌਲੇ ਦੀ ਸੁਰਤ ਹੈ ਤੁਹਾਨੂੰ?
ਆ ਪੰਜ ਪੰਜ ਸਾਲ ਦੇ।
ਬੱਲੇ ਬੱਲੇ ਦੀ ਪੰਜ ਸਾਲ ਦੀ ਸੀ। ਅੱਛਾ, ਉਦੋਂ ਆਪਣੇ ਪਿੰਡ ਉੱਥੇ ਅਮ, ਬਾਹਮਣ ਵਾਲੇ।
ਹਾਂ, ਬਾਹਮਣ ਆਏ।
ਠੀਕ ਹੈ, ਪੇਕੇ ਤੁਹਾਡੇ। ਠੀਕ ਹੈ ਜੀ।
ਫਿਰ ਅਸੀਂ ਸੀ- ਹੜੌਲੀ ਲਈ ਜ਼ਮੀਨ।
ਹਾਂ, ਹੜੌਲੀ ਲਈ ਸੀ,
ਹੜੌਲੀ ਤੋਂ ਫਿਰ ਫਿਰ ਇੱਥੇ ਆਏ।
ਇੱਥੇ ਆ ਗਏ।
ਫਿਰ ਆਖਣ ਲੱਗੇ ਵੀ ਉੱਥੇ ਚੱਲ ਆਪਣੇ ਪਿੰਡ ਦੇ ਕਈ ਜਾਣੇ ਨਾ, ਉੱਥੇ ਅਸੀਂ ਇਕੱਲੇ ਸੀ।
ਹਾਂ ਹਾਂ, ਨਹੀਂ ਤੇ ਸਾਰਾ ਪਿੰਡ ਹੀ ਤੁਹਾਡਾ ਪਿਛਲੇ ਪਿੰਡ ਦਾ ਵਸਿਆ ਹੋਇਆ,
ਫਿਰ ਇੱਥੇ ਲੈ ਲਈ। ਇੱਥੇ ਆ ਆ- ਲਵੇ ਲਵੇ ਘਰ ਅੱਠ ਦਸ ਘਰ ਸੀ ਉਦੋਂ ਦਾ।
ਸਮਾਗਾਂ ਦਾ ਹੀ ਹੈ ਸਾਰਾ ਪਿੰਡ।
ਹਾਂ,
ਤੇ ਤਾਂ ਕਰਕੇ ਮਾਤਾ ਬਾਈ ਤੇਰੀ ਵੀਡੀਓ ਬਣਾਈ ਐ ਅਸੀਂ ਨੇ, ਤੇਰਾ ਹੁਣ ਇਹ ਰਹਿੰਦੀ ਦੁਨੀਆ ਤੱਕ ਯਾਦ ਰਹੂਗੀ ਤੇ ਤੇਰੇ ਪੁੱਤਾਂ ਸੀ ਪੋਤੇ ਆ, ਕਿਵੇਂ ਸਮਝ ਲੈ, ਤੇ ਤਾਂ ਤਾਂ ਕਰਕੇ ਬਣਾਈ ਹੈ ਵੀ ਮੇਰੀ ਦਾਦੀ ਦੀ ਬਣਾਵਾਂ ਮੈਂ
ਹੋਰ ਹਾਂ, ਵਾਧੂ ਬਣਾਉਂਦੇ ਨੇ। ਜਦੋਂ ਰਾਤ ਰੱਖੜੀ ਉਹ ਸੀ ਵਰਤ ਤੇ ਉਹਦੇ ਵਰਤ, ਫਿਰ ਜਿੱਦੇ ਦੀਵਾਲੀ ਆਈ, ਦੀਵਾਲੀ ਆਈ ਫਿਰ ਉਹਦੇ ਬਣਾਉਣਗੇ।
ਕਰੂ ਕਰੂਏ ਤੇ। ਹਾਂ, ਹੂੰ ਹੂੰ
ਆਲੇ ਬੇਬੇ ਬਚਾਏ ਬੈਠਾ
ਨਾ ਨਾ, ਬਹੁਤ ਵਧੀਆ, ਬਹੁਤ ਵਧੀਆ। ਤੇ ਇੱਕ ਮਕਾਨ ਤਾਂ ਜੀ ਇੱਥੇ ਆ ਗਿਆ, ਇੱਕ ਮਕਾਨ ਤਾਂ ਜੀ ਇਹ ਸਾਰਾ ਆ ਗਿਆ, ਇੱਧਰ ਰਿਹਾਇਸ਼ ਆ ਗਈ। ਇਹ ਆ ਦੇਖੋ, ਆ ਪੁਰਾਣੇ ਮਕਾਨ ਆ ਗਿਆ, ਇੱਧਰ ਇੱਧਰ ਆ ਗਿਆ ਪਸ਼ੂਆਂ ਵਾਲਾ ਜੀ।
ਆਈ ਤਾਂ ਹੁੰਦੇ ਨਾ ਆ ਫਿਰ ਫਿਰ
ਇੱਧਰ ਸਾਰੇ ਮਸ਼ੀਨਰੀ, ਦਾਣਿਆਂ ਵਾਲੇ ਢੋਲ ਆ ਦੇ ਲੋ। ਆਹ ਸਾਰਾ ਬੀਜ ਪਿਆ ਹੈਗਾ ਜੀ, ਖਾਣ ਪੀਣ ਵਾਲੇ ਦਾ ਪਰਾਂ ਧਰੀ ਹੈ।
ਮਕਾਨ ਤਾਂ ਕਰਦੇ ਰਹਿੰਦੇ ਆ ਜਾਂਦੇ।
ਇਹ ਸਾਰਾ ਕਣਕ ਦਾ ਬੀਜ ਪਿਆ ਹੈਗਾ ਜੀ।
ਹੁਣ ਕੁਰਸੀਆਂ ਪਾ ਕਹਿੰਦੇ ਨੇ
ਤੇ ਅੱਛਾ ਜੀ ਸਾਰਿਆਂ ਨੂੰ, ਅੱਛਾ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ ਅਲੈਕਮ, ਰਾਮ ਰਾਮ, ਖੁਦਾ ਹਾਫਿਜ਼। ਤੇ ਜਿਉਂਦੇ ਵਸਦੇ ਰਹੋ, ਹੱਸਦੇ ਰਿਹਾ ਕਰੋ। ਸਾਡੀ ਮਾਤਾ ਜੀ ਦੀ ਵੀਡੀਓ ਜ਼ਰੂਰ ਦੇਖਣਾ। ਸਾਡਾ ਚੈਨਲ ਹੈ ਜੀ ਸਿੰਪਲ ਲਾਈਫ ਪੰਜ ਪੰਜ ਸੱਤ, ਜੋ ਕਿ ਚੰਡੀਗੜ੍ਹ ਤੋਂ ਚੱਲਦਾ।
ਆ ਗਿਆ ਬੋਲਾ
ਭੈਣ ਜਿੰਦ ਕੌਰ ਜੀ ਆ ਨੇ ਜੀ ਸਾਡੇ ਭਾਈ ਸਾਹਿਬ ਜੀ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਵੀਡੀਓ ਬਣਾਈ ਜਾਂਦਾ, ਕਹਿੰਦਾ ਮੈਂ।